ਹਾਂ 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 ਇੱਕ, ਦੋ, ਤਿੰਨ, ਬਹੁਤ ਆ ਮੰਮੀ ਚਾਰ ਪੰਡਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਇੱਕ ਮਾਘ ਚੌਦਾਂ ਜਨਵਰੀ ਸਾਲ ਦੋ ਹਜ਼ਾਰ ਚੌਵੀ, ਐਤਵਾਰ ਦਾ ਦਿਨ ਆ। ਆ ਕਾਹਤੋਂ ਛੱਡਦੀ ਕੱਟੀ ਆਹ ਚੌਵੀ ਘੰਟੇ ਦੁੱਧ ਮਿਲੀ ਜਾਊਗਾ। ਅਰੇ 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 ਇਧਰ ਆਓ। ਅਰੇ
ਫੜ ਫੜ ਲਾ ਮੈਂ ਫੜ ਫੜ ਕੇ ਰੱਖ ਇੱਥੇ ਤੂੰ ਤੂੰ ਇਹ ਜੇ ਭੱਜ ਗਈ ਤਾਂ ਉਧਰ ਆਉ ਬੈਠੀ ਨਹੀਂ ਘਰੇ।
ਨਹੀਂ ਭਾਈ ਦੀ ਕਿਤੇ ਨਹੀਂ ਜਾਂਦੀ, ਕੋਈ ਨਾ ਕਿਤੇ ਨਹੀਂ ਜਾਂਦੀ, ਕਿਤੇ ਨਹੀਂ।
ਓਹੋ, ਵਧਾਵਾਂਗੇ ਹੀ ਪਰ ਹੋ ਜਾ।
ਪੈਰ ਨਾ ਵਧਾ ਲਿਓ ਤੁਸੀਂ, ਖੜੀ ਰਹਿ।
ਬਸ ਬਸ।
ਤੇ ਮੈਂ ਤੇ ਮਨਪ੍ਰੀਤ ਆਪਣਾ ਖੇਤ ਚੱਲੇ ਅੱਜ, ਹਰੇ ਨੂੰ ਵਾਢਾ ਲਾਉਣੇ ਆ। ਤੇ ਪਹਿਲਾਂ ਪਹਿਲਾਂ ਤਾਂ ਪੱਲੀਆਂ ਵਾਲਾ ਕੰਮ ਹੀ ਹੁੰਦਾ ਜਿਵੇਂ ਜਮੀ ਦਾ ਹੈ ਤਾਂ ਵਾਹਵਾ ਬੱਤਦੀ ਆ। ਪਹਿਲਾਂ ਅਸੀਂ ਜਮਾ ਛੋਟੀ ਨੂੰ ਵੀ ਵਾਢਾ ਨਹੀਂ ਲਾਇਆਗਾ ਕਿ ਐਂ ਸੀਗਾ ਵੀ ਅਚਾਰ ਹੈਗਾ ਸੀ, ਅਚਾਰ ਨਾਲ ਸਰੀ ਜਾਂਦਾ। ਹੁਣ ਦੇਖਦੇ ਹਾਂ ਜਾਂ ਅਚਾਰ ਥੋੜਾ ਪਾ ਦਿਆ ਕਰਾਂਗੇ ਜਾਂ ਬ੍ਰੇਕ ਲਾ ਦਿਆਂਗੇ ਅਚਾਰ ਨੂੰ। ਉਹ ਬੱਲੇ, ਚੱਲ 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 ਚੱਲ, ਬੁਲਾ ਫਿਰ। ਸਤਿ ਸ੍ਰੀ ਅਕਾਲ। ਹੈਂ, ਉਹ ਗੇਟ ਖੋਲਦੇ ਆ। ਹਾਂ ਲੋਟਾ ਚਾਹ ਪਈਏ ਚਾਹ। ਹਾਂ ਚੱਲ। ਰੋਕ ਲਾ ਬਾਈ ਓਏ। ਤੇ ਰੇੜੀ ਖੜੀ ਆਪਣੀ ਛੱਤੂ ਨੌਜਵਾਨ ਕੇ ਘਰ। ਘਰੇ ਆ ਕੋਈ ਮਾਸੀ ਤਕੜੀਆਂ? ਖੜ ਜਾ ਯਾਰ, ਆਹ ਬੜਾ ਪੰਗਾ ਹੁੰਦਾ ਯਾਰ ਗੇਟਾਂ ਦਾ। ਤਕੜੀਆਂ ਮਾਸੀ ਮਖਿਆ। ਹਾਂ ਵਧੀਆ ਵਧੀਆ ਠੀਕ ਆ ਜੀ। ਛੱਤੂ ਛੱਤੂ ਕਿੱਥੇ ਆ? ਠੀਕ ਆ, ਚੱਲ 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 ਚੱਲ।
ਜਿਹੜਾ ਰੇਹੜੀ 'ਚ ਬੈਠ ਕੇ ਖੇਤ ਜਾਣ ਦਾ ਨਜ਼ਾਰਾ ਨਾ, ਤੇ ਉਹ ਜਮਾਂ ਕਿਆ ਬਾਤਾਂ ਹੀ ਆ। ਤੇ ਲੋਈ ਭੁੱਲਿਆ ਮੈਂ, ਖੇਤ ਆਉਣ ਲੱਗਿਆ ਲੋਈ ਲਿਆ ਆਉਣਾ ਉਹਨਾਂ, ਘਰੇ ਤਾਂ ਕਦੇ ਲਈ ਨਹੀਂ। ਤੇ ਫਿਰ ਮੈਂ ਆਹ ਪੱਲੀ ਓੜ ਲਈ, ਸਾਫ ਜੀ ਪੱਲੀ ਪਹਿਲਾਂ ਹੀ ਦੇਖ ਕੇ ਰੱਖ ਲਈ ਸੀਗੀ ਕਿ ਉੱਤੇ ਲੈ ਲਾਂਗੇ, ਹਵਾ ਦਾ ਓਟ ਹੋ ਜਾਂਦੇ ਆ। ਤੇ ਭਾਖੜਾ ਨਹਿਰ ਤੇ ਇੱਧਰ ਸਾਡੇ ਪੁਲਿਸ ਚੌਕੀ। ਬੱਲੇ ਬੱਲੇ ਬੱਲੇ, ਮੋਟਰ ਕਿਹਨੇ ਛੱਡੀ ਹੋਈ ਆ ਓਏ? ਛੱਤੂ ਨੇ। ਸੂ ਤਾਂ ਭਾਈ ਮਾਹੌਲ ਦੇ ਦਸ ਪਹੁੰਚ ਗਿਆ ਸਾਢੇ ਕੁ ਗਿਆਰਾਂ ਵਜੇ ਦੇ ਨਾਲ ਖੇਤ ਨੂੰ। ਰਾਤ ਮੈਂ ਲੇਟ ਸੁੱਤਾ ਵਾਹਵਾ, ਐਤਵਾਰ ਦਾ ਲਾਲਚ ਕਰਦਾ ਹੁੰਦਾ ਕਿ ਪਾਣੀ ਦੀ ਵਾਰੀ ਤਾਂ ਹੈ ਨਹੀਂ ਸੀ, ਜਿਵੇਂ ਅੱਜ ਮਤਲਬ ਨਹਿਰ 'ਚ ਪਾਣੀ ਨਹੀਂ ਸੀਗਾ। ਤੇ ਮੈਂ ਇੱਕ ਪੋਡਕਾਸਟ ਦੇਖਣ ਲੱਗ ਗਿਆ, ਪੌਣੇ ਇੱਕ ਦੋ ਘੰਟਿਆਂ ਦਾ ਸੀਗਾ ਲਗਭਗ ਉਹ। ਤੇ ਮੈਨੂੰ ਜ਼ਿਆਦਾਤਰ ਇਹ ਹੈ ਨਾ, ਲੰਬੀਆਂ ਵੀਡੀਓ ਮੈਂ ਦੇਖ ਕੇ ਰਾਜੀ ਹਾਂ, ਜਿਹਦੇ 'ਚ ਐਂ ਲੱਗਦਾ ਹੁੰਦਾ ਆਪਾਂ ਨੂੰ ਕੁਛ ਕੰਮ ਦੀ ਗੱਲ ਮਿਲਦੀ ਆ। ਤੇ ਉਹ ਪੋਡਕਾਸਟ ਸੀਗਾ, ਚੱਲ ਇਹਦੀ ਗੱਲ ਵੀ ਕਰ ਰਹੇ ਨੇ। ਇੱਕ ਕੁੜੀ ਆ ਆਪਣੇ ਪੰਜਾਬੀ, ਬਲਜੀਤ ਕੌਰ, ਹਿਮਾਚਲ ਦੇ ਨੇ ਤੇ ਸਤਾਈ ਸਾਲਾਂ ਦੀ ਭੈਣ। ਉਹ ਪਿੱਛੇ ਜਿਹੇ ਅਪ੍ਰੈਲ 'ਚ ਗਏ ਸੀਗੇ ਨੇਪਾਲ ਦੀ ਚੋਟੀ ਕਰਨ ਅੰਨਾਪੂਰਨਾ, ਜਿਹੜੀ ਅੱਠ ਹਜ਼ਾਰ ਤੇ ਇਕਾਨਵੇਂ ਮੀਟਰ ਉੱਚੀ ਆ, ਛੱਬੀ ਹਜ਼ਾਰ ਪੰਜ ਸੌ ਪੰਤਾਲੀ ਕੁ ਫੁੱਟ ਬਣਦਾ ਸ਼ਾਇਦ ਇੰਨਾ ਕਾ। ਤੇ ਉੱਥੇ ਅਵਲਾਂਚ ਆ ਗਿਆ ਸੀ। ਅਵਲਾਂਚ ਇਹ ਹੁੰਦਾ ਕਿ ਬਰਫ਼ ਦੀ ਚੋਟੀ ਢਲ ਗਈ ਸੀਗੀ, ਮਤਲਬ ਜਦੋਂ ਉਹ ਬੇਸ ਆਪਣਾ ਸਬਮਿਟ ਕਰਕੇ ਵਾਪਸ ਆ ਰਹੇ ਸੀ ਟੀ ਸੀ ਤੋਂ, ਤੇ ਉੱਥੇ ਗੁੰਮ ਗਈ ਸੀ ਭੈਣ। ਤੇ ਉਹ ਦੂਜੇ ਦਿਨ ਮਿਲੀ ਸੀ, ਸਾਰਿਆਂ ਨੂੰ ਡੈੱਡ ਘੋਸ਼ਿਤ ਕਰਤਾ ਸੀ। ਬਹੁਤੇ ਵੀਰਾਂ ਨੂੰ ਪਤਾ ਹੋਊਗਾ ਇਹ ਗੱਲ। ਤੇ ਉਹਨਾਂ ਨੂੰ ਇਹ ਹੋ ਗਿਆ ਸੀਗਾ ਕਿ ਉਹ ਤਾਂ ਬਈ ਹੁਣ ਬਸ ਪੂਰੀ ਹੋ ਗਈ ਹੋਣੀ ਆ, ਉੱਥੇ ਬਰਫ਼ 'ਚ ਦੱਬ ਗਈ ਸੀ। ਤੇ ਉਹਨੇ ਉਹ ਸਟੋਰੀ ਰਾਤ ਮੈਂ ਸੁਣਦਾ ਸੀਗਾ। ਤੇ ਕੋਈ ਵੀਰ ਇੰਟਰਸਟਡ ਆ ਤਾਂ YouTube 'ਤੇ ਸਰਚ ਕਰਕੇ ਤੁਸੀਂ ਸੁਣ ਲਿਓ ਬਲਜੀਤ ਕੌਰ ਪੋਡਕਾਸਟ, ਤੇ ਉਹ ਤੁਹਾਨੂੰ ਉਹਦੇ ਬਾਰੇ ਸਾਰੀ ਗੱਲਬਾਤ ਠੀਕ ਸੀਗੀ। ਫਿਰ ਮੈਂ ਨਾ ਦੇਖਦਾ ਦੇਖਦਾ ਪੋਡਕਾਸਟ ਵਿੱਚ ਦੀ ਇੱਕ ਵਾਰ ਨੀਂਦ ਆ ਗਈ ਤੇ ਫਿਰ ਇੱਕ ਵੱਜ ਗਿਆ, ਫੋਨ ਚੱਕ ਕੇ ਫਿਰ ਦੇਖਣ ਲੱਗ ਗਿਆ ਜਿੱਥੋਂ ਮਤਲਬ ਰੁਕੀ ਸੀ ਸਟੋਰੀ, ਮੈਂ ਜਿੱਥੋਂ ਤੱਕ ਦੇਖੀ ਸੀ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਮੈਂ ਅਕਸਰ ਸੁਣਦਾ ਰਹਿਣਾ ਲੰਬੇ ਪੋਡਕਾਸਟ, ਤੇ ਤਾਂ ਕਰਕੇ ਮੈਂ ਰੀਲਾਂ ਜਾਂ ਸਟੋਰੀਆਂ ਸਟਾਰੀਆਂ ਇਹੋ ਜਿਹੀਆਂ ਘੱਟ ਪਾਉਂਦਾ, ਥੋੜ੍ਹਾ ਜਿਹਾ ਇਸ ਪਾਸੇ ਘੱਟ ਆਉਣਾ ਹੁੰਦਾ। ਜਦੋਂ ਮੈਨੂੰ ਸਮਾਂ ਮਿਲੇ ਕੋਈ ਲੰਬੀ ਵੀਡੀਓ, ਬਸ ਉੱਧਰ YouTube ਵੱਲ ਵੇਖ ਆਉਣਾ ਹੁੰਦਾ ਗਾ। ਤੇ ਬਾਕੀ ਹੁਣ ਵੱਢਦੇ ਹਾਂ ਨੀਰਾ ਚਾਰਾ, ਤਰੇੜ ਵਾਲਾ ਸੋਹਣਾ ਠੰਡਾ ਮਾਹੌਲ ਹੈਗਾ। ਤੇ ਅੱਜ ਬੂਟ ਨਹੀਂ ਪਾਏ ਸਵੇਰੇ ਉੱਠ ਕੇ, ਤੇ ਮੈਂ ਪੈਰਾਂ ਨੂੰ ਅੱਜ ਖੁੱਲ੍ਹਾ ਛੱਡ ਦਿਆਂਗੇ, ਵੈਸੇ ਵੀ ਸਾਰਾ ਦਿਨ ਪਾਈ ਫਿਰਦੇ ਰਹਿੰਦੇ ਹੈਗੇ। ਤੇ ਧੰਨਵਾਦ ਬਾਈ ਵੀਡੀਓ 'ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ।
ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਸੋਹਣੀ ਗੱਲਬਾਤ, ਗਾਲ ਗੱਪੇ ਤੋਂ ਰਹਿਤ ਸਾਰੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਤੇ ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਫਿਲਹਾਲ ਚਾਰ ਕਮੰਡਾਂ ਹਰੇ ਦੀਆਂ ਵੱਢਦੇ ਆਂਗੇ, ਤਰੇਲ ਤਰੂਲ ਝਾੜਦੇ ਆ ਪਹਿਲਾਂ। ਪਾਪਾ ਕਹਿੰਦੇ ਹਜੇ ਤੁਸੀਂ ਟਾਈਮ ਨਾਲ ਇੰਨੀ ਛੇਤੀ ਜਾਈ ਜਾਂਦੇ ਹੋ, ਕਹਿੰਦੇ ਤਰੇਲ ਵਾਲੀ ਹੈਗੀ, ਠਹਿਰ ਕੇ ਵਗ ਜਾਓ। ਤਰੇਲ ਤਾਂ ਮੈਂ ਕਿਹਾ ਪਾਪਾ ਸਾਰਾ ਦਿਨ ਹੀ ਰਹੂਗੀ, ਫਿਰ ਆ ਜਾ ਕੁੜੇ ਦੱਤ ਕੇ ਤੂੰ ਵੀ। ਫਿਰ ਮੈਂ ਕਿਹਾ ਕੰਮ ਤਾਂ ਹੁਣ ਕਰਨਾ ਹੀ ਪੈਣਾ। ਬਾਕੀ ਜਦੋਂ ਕੰਮ ਕਰਨ ਲੱਗ ਜਾਂਦੇ ਆ ਉਹੇ ਜਿਹੀ ਹੋ ਜਾਂਦੇ ਹੁੰਦੇ। ਪਹਿਲਾਂ ਪਹਿਲਾਂ ਲੱਗਦਾ ਹੁੰਦਾ ਕਿ ਠੰਡ ਆ ਤੇ ਬੰਦਾ ਜਦੋਂ ਮਾਰਦਾ ਥੋੜ੍ਹਾ ਜਿਹਾ ਜੁੱਸਾ ਗਰਮੀ ਵੀ ਆ ਜਾਂਦੀ ਆ। ਤੇ ਆਹ ਆਪਣੇ ਘਾਟ ਜੀ ਇੱਥੋਂ ਲੰਘਣ ਨੂੰ ਰੱਖੀ ਹੋਈ ਆ ਤੇ ਪੁਲੀ ਵੀ ਦੱਬ ਦਿੰਦੇ ਇਹ ਤਾਂ ਰੱਖੀ ਹੈਗੀ ਕਿ ਇੱਥੇ ਬਰਮਾ ਲਾਉਂਦੇ ਨੇ ਆਹ ਟੋਏ ਤੇ, ਜਿਵੇਂ ਉਹ ਟੋਏ ਤੇ ਜਾਂ ਉੱਧਰ ਟੋਏ ਤੇ, ਜਿਹੜਾ ਤੁਸੀਂ ਆਪਣੇ ਵੇਖਿਆ ਹੀ ਹੋਇਆਗਾ ਕ੍ਰੋਸ ਵਾਲਾ, ਤੇ ਤਾਂ ਕਰਕੇ ਇੱਥੇ ਖੁੱਲ੍ਹਾ ਜਿਹਾ ਮਾਹੌਲ ਐਂ ਛੱਡਿਆ ਹੋਇਆ ਬਸ। ਤੇ ਆਪਣੀ ਮੋਟਰ ਆਪਣੇ ਛੱਤੂ ਨੌਜਵਾਨ ਨੇ ਚਲਾ ਰੱਖੀ ਆ, ਉਹ ਲਾਈ ਜਾਂਦਾ ਪਾਣੀ। ਪਹਿਲਾਂ ਮਨਪ੍ਰੀਤ ਆਉਂਦਾ ਰਿਹਾ ਦੋ ਤਿੰਨ ਦਿਨ। ਤੇ ਆਹ ਆਪਣੀ ਜਮੀ ਆ ਤੇ ਟਾਈਮ ਨਾਲ ਹੀ ਵਾਢਾ ਲਾ ਲਾਂਗੇ, ਨਹੀਂ ਅਗਲੀ ਵਾਢ ਨਹੀਂ ਦਿੰਦੀ ਫਿਰ ਇਹ, ਜੇ ਇਹਨੂੰ ਪਕਾ ਕੇ ਵੱਢਾਂਗੇ ਥੋੜ੍ਹਾ ਜਿਹਾ। ਤੇ ਬਾਕੀ ਅਚਾਰ ਵੀ ਹੈਗਾ, ਥੋੜ੍ਹੀ ਥੋੜ੍ਹੀ ਲੈ ਜਿਆ ਕਰਾਂਗੇ। ਲਿਆ ਡੰਡਾ ਜਾਂ ਝਾੜ ਲਈਏ ਓਏ ਉਧਰੋਂ ਹੈਂ। ਠੀਕ ਆ ਬਈ, ਨੌਜਵਾਨ ਕਹਿੰਦਾ ਦੂਜੇ ਪਾਸੋਂ ਲਾਵਾਂਗੇ ਵਾਢਾ। ਚੱਲ ਆ ਜਾ ਫਿਰ ਉਧਰ ਹੀ। ਆਹਾ ਸਾਹਮਣੇ ਖੜਾ ਹੋਇਆ ਬਾਜਰਾ, ਸੁਪਰ ਨੇਪੀਅਰ ਇਹਦਾ ਨਾਂ, ਵਾਢਾਂ ਵਾਲਾ ਕਹਿ ਦਿੰਦੇ ਇਹਨੂੰ ਬਾਜਰਾ। ਕਈ ਕਹਿ ਦਿੰਦੇ ਆ ਬੂਝੜ, ਬੂਝੜ ਲਾਉਣੇ ਹੈਗੇ, ਬੂਝੜ ਕਹਿ ਦਿੰਦੇ ਇਹਨੂੰ। ਕਿ ਉਹਦੀਆਂ ਜੜਾਈਆਂ ਲੱਗ ਜਾਂਦੀਆਂ ਹੁੰਦੀਆਂ, ਵੱਢ ਕੇ ਟੋਟੇ ਕਰਕੇ ਲੱਗ ਜਾਂਦਾ ਹੁੰਦਾ ਇਹ, ਤੇ ਸਾਹਬ ਤੇ ਟਾਂਡੇ ਊੜੇ ਕਰਕੇ ਉਹਦੇ 'ਚ ਧਰ ਦਿੰਦੇ ਨੇ ਹਲਾਂ ਨਾਲ ਜਾਂ। ਸਤਨਾਮ ਸ਼੍ਰੀ ਵਾਹਿਗੁਰੂ। ਕਰਤੀ ਆਪਣੇ ਨੌਜਵਾਨ ਨੇ ਬੋਹਣੀ ਪਈ ਹਰੇ ਦੀ ਅੱਜ। ਤੇ ਜਿੰਨੀ ਕੀ ਪਾਂਤ ਲਾ ਲਿਆ ਕਰਾਂਗੇ ਉਨੀ ਕੀ ਝਾੜ ਲਿਆ ਕਰਾਂਗੇ। ਹੈਂ
ਸੂਆ ਸੂਆ ਜਿਹਾ ਪੈ ਰਿਹਾ, ਸਾਰਾ ਖਰਾਬ ਕਰੀ ਜਾਂਦਾ ਵਿੱਚ।
ਵਿੱਚ ਉਹਦਾ ਢੇਰ ਹੀ ਲਾ ਦਿੰਦਾ ਮਿੱਟੀ ਦੇ ਜਮਾਂ।
ਤੇ ਆਹ ਤਰੀਕਾ ਕਿਹੜੇ ਕਿਹੜੇ ਵੀਰ ਵਰਤਦੇ ਆ, ਕਮੈਂਟ ਕਰਕੇ ਲਾਜ਼ਮੀ ਦੱਸਿਓ ਇਹ ਵਾਲਾ। ਤੇ ਇੱਧਰ ਨੌਜਵਾਨ ਛੱਤੂ।
Hello hi.
Hello hello, ਕੈਸੇ ਹੋ?
ਅੱਛਾ ਅੱਛਾ ਅੱਛਾ, ਹੋਰ ਠੀਕ ਹੈ?
ਲੋਟ ਆ? ਲੱਗ ਗਿਆ
ਲੱਗੀ ਜਾਂਦਾ ਬਸ।
ਲੋਟ ਆ।
ਠੰਡ ਵਾਲੀ ਹੈ ਭਰਾ।
ਠੰਡ ਤਾਂ ਕਿਹੜੀ ਹੈ ਯਾਰ, ਡੰਡ ਨੂੰ ਲਾ ਲੈਂਦਾ ਚਾਰ, ਭੱਜਿਆ ਫਿਰਦਾ ਬੈਠਾ ਹੋਏਗਾ ਉੱਥੇ ਛੱਡ ਕੇ ਨੱਕਾ।
ਊਂ ਹੀ ਡੰਡ ਲੱਗੇ ਐ, ਖੜੀ ਦੇ ਨਹੀਂ।
ਫੇਰ ਲੋਟ ਆ।
ਆਏ।
ਕਿਆ ਬਾਤ ਹੈ। ਕਿੰਨੇ ਵਜੇ ਆਇਆ ਸੀ ਓਏ?
ਲਾ ਲਿਆ ਵਾਢਾ ਹੈ।
ਕਿੰਨੇ ਵਜੇ ਆਇਆ ਸੀ?
ਸਾਢੇ ਕੁ ਚਾਰ ਵਜੇ ਆਇਆ ਸੀ।
ਬਸ ਕੋਈ ਨੀ, ਫਿਰ ਤਾਂ ਤੈਨੂੰ ਠੰਡ ਲੱਗਣੀ ਅੱਜ, ਤੂੰ ਪਹਿਲਾਂ ਉੱਠ ਖੜਿਆ।
ਅੱਗੇ ਰਜਾਈ ਛੱਡਦੇ ਅੱਠ ਵਜੇ।
ਹਾਂ, ਇਹੀ ਚੀਜ਼ ਦਾ ਫਰਕ ਲੱਗ ਰਿਹਾ ਬਸ ਤੈਨੂੰ ਹਨਾ। ਤੇ ਅੱਜ ਮੈਂ ਰੱਬ ਤੇਰਾ ਭਲਾ ਕਰੇ ਲੇਟ ਉੱਠਿਆ, ਪੌਣੇ ਕੁ ਦਸ ਹੋਏ ਪਏ ਸੀ ਜਦੋਂ ਰਜਾਈ ਚੋਂ ਨਿਕਲਿਆ, ਤੇ ਮੈਨੂੰ ਐਂ ਲੱਗਿਆ ਅੱਜ ਠੰਡ ਹੈ ਹੀ ਨਹੀਂ।
ਹੂੰ।
ਇਸ ਇੰਨਾ ਹੀ ਫਰਕ ਆ, ਸੁਨੇਹਾ ਉੱਠ ਕੇ ਪਤਾ ਲੱਗਦਾ ਨਾ ਥੋੜਾ ਜਿਹਾ। ਵੈਸੇ ਬਾਹਲੀ ਵੀ ਨਹੀਂ ਹੁੰਦੀ ਉਦੋਂ, ਦਿਨ ਚੜ੍ਹੇ ਜਿਹੀ ਹੁੰਦੀ ਆ ਠੰਡ ਥੋੜੀ ਜਿਹੀ, ਫਿਰ ਹਵਾ ਹੀ ਚੱਲ ਪੈਂਦੀ ਹੁੰਦੀ ਆ, ਰਾਤ ਨੂੰ ਟਿਕਾ ਹੁੰਦਾ ਥੋੜਾ ਜਿਹਾ। ਉੱਥੇ ਪਈ ਆ ਦਾਤੀ, ਉੱਥੇ ਪਈ ਆ ਦਾਤੀ, ਆ ਜਾ ਵੱਢ ਲਾ।
ਵਾਢਾ ਧਰਦਾ ਵਾਢਾ। ਦਾਤੀ ਪਈ ਐ, ਮੈਂ ਸੱਤ ਬਾਲ ਦਾ ਚੱਪੂ ਜਿਹਾ ਪੋਚਿਆ ਵਾਂ ਯਾਰ।
ਸ਼ਾਹ ਪੋਚਿਆ।
ਆਉਣਾ ਇੱਥੇ।
ਠੀਕ ਹੈ ਸਰ।
ਸੱਤ ਬਾਲ ਦਾ ਕਿਹੜਾ? ਉਹਦਾ ਚੱਪੂ ਕਿਹੜਾ?
ਉਧਰ ਨੂੰ ਜਾਂਦੇ ਜਿਹੜੀ ਉਹ ਐ ਕਹਿੰਦਾ ਸਾਖ।
ਪਿੰਡ ਲੈ ਕੇ ਆਉਣੇ, ਉਹ ਕਹਿੰਦਾ ਬਿੰਦਰ ਕਹਿੰਦੀ ਮੈਨੂੰ ਲੈ ਲਈ ਆ, ਮੜੀ ਕਹੀ ਮਾਰੇ ਫੋਨ ਕਰੀ ਜਾਂਦਾ ਸੀ।
ਠੀਕ ਆ ਬਾਈ ਜੀ। ਚੱਲ ਚੈੱਕ ਵੀ ਚਾਰ ਨੌਜਵਾਨ, ਚਾਰ ਪੰਡਾਂ ਭਰ ਲਈਆਂ ਨੌਜਵਾਨਾਂ ਨੇ, ਨੌਜਵਾਨ ਤਾਂ ਦੋ ਹੀ ਆ। ਤੇ ਵਾਢੀ ਅਸੀਂ ਉੱਗੜ ਦੁੱਗੜ ਜੇ ਲਾਇਆ ਵਾਢਾ, ਵੈਸੇ ਸਾਫ਼ ਵਾਢੀ ਦੇ ਸ਼ੌਕੀਨ ਆ। ਤੇ ਇਹ ਇਧਰੋਂ ਡਿੱਗੀ ਜਾਂਦਾ ਸੀ ਕੁਛ, ਆ ਚੂਹਿਆਂ ਨੇ ਬੁਰੇ ਹਾਲ ਤੇ ਬੈਂਕੇ ਦਿਹਾੜੇ ਕਰੇ ਪਏ ਆ। ਤੇ ਆ ਖੱਡਾਂ ਢੇਰ ਲਾਏ ਪਏ ਆ ਪੱਟ ਪੱਟ ਮਿੱਟੀ ਦੇ। ਤੇ ਇਧਰ ਬਾਜਰੇ ਚ ਲੁਕੇ ਬੈਠੇ ਹੋਣਗੇ। ਇਹ ਬਾਜਰਾ ਛੱਡਿਆ ਆਪਾਂ ਮਾਰਚ ਚ ਲਾਉਣੇ ਹੁੰਦੇ ਆ, ਜਿਵੇਂ ਜਿਵੇਂ ਆਪਦਾ ਪਿਛਲਾ ਵਾਢਾ ਖਤਮ ਹੁੰਦਾ, ਜਮੀ ਖਤਮ ਹੁੰਦੀ ਆ। ਕੋਈ ਅੱਧੇ ਕੁ ਮਾਰਚ ਨੂੰ ਸ਼ੁਰੂ ਕਰ ਦਿੰਦਾ, ਕੋਈ ਮਾਰਚ ਦੇ ਪਹਿਲੇ ਦੂਜੇ ਹਫ਼ਤੇ, ਕੋਈ ਮਾਰਚ ਕਿਸੇ ਦਾ ਟੱਪ ਜਾਂਦਾ ਆ ਵਾਢਾ ਮੁੱਕਦੇ ਮੁੱਕਦੇ ਜਮੀ। ਤੇ ਜਿਵੇਂ ਇਹ ਮੁੱਕੂਗਾ ਤੇ ਉਵੇਂ ਆਪਾਂ ਫਿਰ ਬਾਜਰੇ ਦੀ ਲਵਾਈ ਸ਼ੁਰੂ ਕਰ ਦਿਆਂਗੇ।
ਹਲਕੀ ਜੀ ਧੁੱਪ ਨਿਕਲ ਆਈ, ਸੂਰਜ ਨੇ ਦਿੱਤੇ ਆ ਦਰਸ਼ਨ ਥੋੜੇ ਜਿਹੇ। ਤੇ ਕੱਲ ਵੀ ਧੁੱਪ ਨਿਕਲ ਆਈ ਦੋ ਢਾਈ ਵਜੇ, ਅੱਜ ਥੋੜੀ ਜੀ ਪਹਿਲਾਂ ਨਿਕਲ ਆਈ। ਤੇ ਸਮਾਂ ਹੋਇਆ ਸਾਢੇ ਬਾਰਾਂ ਪੌਣੇ ਇੱਕ ਵਜੇ ਦਾ। ਓ ਬੱਲੇ, ਕੀ ਹੋ ਗਿਆ? ਸਾਹਮਣੇ ਤੂੜੀ ਵਾਲੀ ਟਰਾਲੀ ਖੁੱਬੀ ਪਈ ਆ ਤੇ ਇਹ ਕੱਢੀ ਜਾਂਦੇ ਆ। ਪਹਿਲਾਂ ਵੀ ਟੇਢੀ ਕਰੀ ਖੜੀ, ਕੱਲ ਰਾਤ ਦੀ ਖੜੀ ਹੋਊਗੀ। ਉਧਰ ਦੀ ਲੈ ਜਾਂਦੇ ਆ ਮੋੜ ਕੇ ਪਿੱਛੋਂ ਦੀ। ਇਹਦਾ ਕੀ ਪਤਾ ਕਿੰਨਾ ਕੁ ਟਾਈਮ ਲਾਉਣਗੇ। ਆ ਪਿਛਲੀ ਗਲੀ ਵਗ ਜਾਂਦੇ ਇਹਨਾਂ ਦੇ ਢਾਲੀ ਵਾਲਿਆਂ ਦੇ ਘਰ ਕੋਲ ਦੀ। ਤੇ ਇਧਰੋਂ ਰੋਡ ਜਾਮ ਹੋਇਆ ਪਿਆ, ਇਹ ਲਿੰਕ ਰੋਡ ਆ ਉਧਰਲੇ ਦੇ ਨਾਲ ਆ ਜਿਹੜਾ ਆਪਣਾ, ਹਾਂ ਉਹ ਸਾਹਮਣੇ ਸਪੈਦੇ ਦਿੰਦੇ ਆ, ਤੇ ਉਹ ਸਿੱਧਾ ਬਠਿੰਡੇ ਵਾਲਾ ਮੇਨ ਰੋਡ ਆ, ਤੇ ਆਪਣੇ ਇੱਧਰ ਨੂੰ ਪੁਰਾਣਾ ਰੋਡ ਆ ਇਹ। ਇਹ ਪਹਿਲਾਂ ਘੁੰਮ ਕੇ ਉੱਥੇ ਰਲਦਾ ਹੁੰਦਾ ਸੀ, ਇਹ ਹੁਣ ਐਂ ਸਮਝ ਲਓ ਲਿੰਕ ਰੋਡ ਰਹਿ ਗਿਆ। ਤੇ ਹੁਣ ਇਹਨਾਂ ਦਾ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਤੇ ਗੱਡੀ ਹੁਣ ਵਾਪਸ ਘੁਮਾ ਲੈਂਦੇ ਆ, ਵੱਡੇ ਰੋਡ ਤੇ ਪਾ ਲਾਂਗੇ ਇੱਥੋਂ ਪਿੱਛੋਂ ਦੀ ਗਲੀ ਗਲੀ ਵਿੱਚ ਦੀ। ਹੂੰ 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 ਚੱਲ ਚੱਲ ਚੱਲ, ਵਧੀਆ ਜੀ ਵਧੀਆ। ਸਵਾ ਇੱਕ ਵਜੇ ਦਾ ਸਮਾਂ ਤੇ ਖੇਤੋਂ ਆਉਣ ਸਾਰ ਪਹਿਲਾਂ ਤਾਂ ਦਿੰਨੇ ਆ ਗੇੜਾ ਮੂੰਗਫਲੀ ਨੂੰ, ਰਿਉੜੀਆਂ ਨੂੰ। ਮਾਮੇ ਉਰੇ ਆਏ ਸੀ ਕੱਲ, ਇੰਨੀਆਂ ਚੀਜ਼ਾਂ ਲੈ ਕੇ ਆਏ ਤਾਜ ਹਨਾ। ਲੱਗ ਜੂ ਪਤਾ ਅੱਜ ਖੁੱਲਦੀ ਹੈ ਕਿ ਨਹੀਂ, ਲੱਗ ਜੂ ਪਤਾ। ਸਾਰੇ ਜ਼ੋਰ ਲੱਗਦਾ ਜਾਣਾ ਓਏ।
ਇਹ ਜੋ ਰੱਖੀ ਨਾ। ਭੁੱਲ ਗਿਆ।
ਆ ਦੇਖੀ, ਆ ਦੇਖੀ ਇੰਨੀਆਂ ਚੀਜ਼ਾਂ ਮੇਰੇ ਲਵੇ।
ਆਖਿਆ।
ਕੀ ਲੈਣਾ ਪਹਿਲਾਂ ਦੱਸ, ਕੀ ਲੈਣਾ? ਚੱਕ ਲੈ ਚੰਗਾ।
ਆ ਲੈ।
ਸਤਿ ਸ੍ਰੀ ਅਕਾਲ ਬੁਲਾ ਦੋ ਬੇਟੇ ਸਾਰਿਆਂ ਨੂੰ ਹੁਣ। ਕੱਲ ਮੈਂ ਇਹਨੂੰ ਆਖਿਆ ਤਾਜ ਨੂੰ, ਬਈ ਮੈਂ ਤਾਜ ਆਇਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੇ ਆ ਵੀਡੀਓ ਬਣਾ ਕੇ। ਕਹਿੰਦਾ ਸਾਰੇ ਜਣੇ, ਕਹਿੰਦਾ ਸਾਰੇ ਜਣੇ ਕਿੱਥੇ ਨੇ ਜਿਨ੍ਹਾਂ ਨੂੰ ਵੀਡੀਓ ਬਣਾਉਣੀ ਹੈ? ਕਹਿੰਦਾ ਲਾਈਕ ਲਾਈਕ ਕਰਨ ਨੂੰ ਆਖੂ ਹੁਣ ਇਹ।
ਮੂੰਗਫਲੀ ਵੀ ਖਾਊਗਾ ਤੇ।
ਮੂੰਗਫਲੀ ਵੀ ਖਾਇਓ, ਅਖਰੋਟ ਵੀ ਖਾਇਓ ਹਨਾ। ਉਹ ਤੂੰ ਡਾਕਾ ਲੈ ਕੇ ਮਾਰ ਕੇ ਭੰਨ ਲਾ ਇਹਨਾਂ ਨੂੰ, ਭੰਨ ਲਾ, ਭੰਨ ਲਾ। ਕਿਵੇਂ ਭੰਨੇਗਾ
ਭੰਨ ਦੇ।
ਤੂੰ? ਭੰਨ ਦੇ ਜਾਣਦਾ ਦੇਖਾ ਤੂੰ। ਓਏ ਹੱਥ ਪੁੱਟ ਜੂ, ਹੱਥ ਪੁੱਟ ਜੂ।
ਆ ਲੈ। ਆ ਮੈਂ ਖਾ ਜਾ।
ਇੱਕ ਦੰਦੀ ਤੂੰ ਵੱਢਿਆ ਕਰੀ, ਇੱਕ ਦੰਦੀ ਆ ਕਰਾ ਕਰ।
ਭੋਲੂ ਹੀ ਹੈ ਨਾ ਹੋਵੇ ਤਾਂ।
ਨਾਮ ਇੱਕ ਦੰਦੀ ਤੂੰ ਵੱਢਿਆ ਕਰੀ।
ਉਹ ਭੋਲੂ ਬਿੱਲਾ ਕਿੱਥੇ ਗਿਆ? ਭੋਲੂ ਬਿੱਲਾ ਆਪਣਾ, ਭੋਲੂ ਬਿੱਲੇ ਆ ਗਿਆ।
ਹਾਂ।
ਤੂੰ ਭੋਲੂ ਬਿੱਲਾ।
ਸ਼ੇਰ ਦਾ ਬੱਚਾ ਇਹ ਤਾਂ।
ਬੱਲੇ ਬੱਲੇ ਬੱਲੇ। ਸ਼ੱਕ ਵੀ ਤੇ ਲੱਗਦੇ ਹੱਥ ਦਾਤ ਵੀ ਖੋਲ ਲਿਆ ਮਨਪ੍ਰੀਤ ਨੇ। ਤੇ ਪਹਿਲਾਂ ਇਹ ਦਾਤਾਂ ਦੇ ਦੰਦੇ ਸੀਗੇ, ਜਿਵੇਂ ਬਾਜਰੇ ਦਾ ਟੋਕਾ ਕਰਦੇ ਹੁੰਦੇ ਸੀ, ਹੁਣ ਫਿਰ ਸਾਫ਼ ਚਾਹੀਦਾ ਦਾਤ ਜਮੀ ਵਾਸਤੇ, ਤੇ ਆਈਂ ਥੋੜ੍ਹਾ ਜਿਹਾ ਕਜਲਾ ਜਿਹਾ ਹੋਇਆ ਟੋਕਾ ਤਾਂ ਹੀ ਅੱਜ। ਤੇ ਬਾਕੀ ਗਰੀਸ ਗੱਪਾ ਹੋ ਗਿਆ, ਨਾਲੇ ਇੱਕ ਵਾਰੀ ਚਲਾ ਲਈ ਥੋੜ੍ਹੀ ਜਿਹੀ, ਪਹਿਲਾਂ ਵਾਲੀ ਗਰੀਸ ਹੀ ਹੱਲ ਗਈ ਸੀ ਚਲਾ ਕੇ ਅੱਜ। ਤੇ ਬਾਕੀ ਲੋਟ ਆ ਮਾਹੌਲ। ਕੰਮ ਕਾਰ ਤੋਂ ਬਾਅਦ ਚਾਹ ਦਾ ਆਨੰਦ ਲੈਂਦੇ ਹੋਏ ਦਾਸ ਆਪ ਧੁੱਪ ਦੇ ਵਿੱਚ। ਤੈਨੂੰ ਆਖਿਆ ਸੀ ਟੋਕਾ ਕਰਾ ਕੇ ਆਈ, ਉਹ ਦੇਖੀ ਛਾਂ 'ਚ ਕੌਣ ਨੱਚੀ ਜਾਂਦਾ ਇੱਧਰ,
ਥੋੜਾ ਥੋੜਾ।
ਕੌਣ
ਕੁੱਤੇ ਆ ਬੱਲਾ।
ਆ ਸੀ? ਆ ਸੀ, ਹੱਥ ਮਲਿਆ ਵਾਲਾ ਥੋੜਾ ਜਿਹਾ, ਇੱਕ ਵਾਰੀ ਬਿੱਲਾ ਭਾਲ ਕੇ ਦੇ ਦੂੰ ਉਹਦੀ, ਬਿੱਲਾ ਫੜ ਕੇ ਦੇ ਦੂੰ, ਬਿੱਲਾ ਫੜ ਦੂੰ ਉਹਦੀ, ਬਿੱਲਾ ਫੜ ਦੂੰ। ਹੱਥ ਹੱਥ ਮਲਿਆ ਨਾ, ਐ ਨਹੀਂ ਬਦਗਾ ਮਲਿਆ, ਮਾਰ ਕੇ ਫੜ ਹੱਥ।
ਹੈਲੋ। ਹੈਲੋ।
ਲਿਬੜ ਜੂਗਾ।
ਚੰਗਾ ਫਿਰ ਬਿੱਲੇ ਨੂੰ ਫੜ ਕੇ ਆਂਦਾ। ਓਏ ਪੈਨਸਲ ਆ ਦੀਦੀ, ਦੀਦੀ ਪੈਨਸਲ ਐ ਦੱਬਣੀ ਨਹੀਂ ਇਹ, ਨਾ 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 ਨਾ, ਉਹ ਦੀਦੀ ਦੱਬਣੀ ਨਹੀਂ ਫਿਰ।
ਇਹ ਕੀ ਕਰਨ ਲੱਗ ਗਿਆ ਤੂੰ?
ਚੰਗਾ ਮੈਂ ਹੱਥ ਫੜੂੰਗਾ, ਐ ਐ ਹੱਥ ਫੜੂੰਗਾ।
ਹੋ ਗਿਆ, ਹੋ ਜਾਂਦਾ, ਹੋ ਜਾਂਦਾ।
ਹੋ ਬਈ ਹੋ ਲੈ ਸੂਰਜ, ਸੂਰਜ ਦੇਵਤਾ ਲੈ ਗਿਆ।
ਉਹ ਬਾਂਦਰੀ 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 ਹੋ ਜਾਂਦੀ, ਹੋ ਜਾਂਦੀ ਬਾਂਦਰੀ, ਬਾਂਦਰੀ ਹੋ ਟੱਪ ਗਈ। ਨਹੀਂ, ਦੱਬਣੀ ਨਹੀਂ ਹੁੰਦੀ।
ਤੁਸੀਂ ਓਏ
ਵਾਲੇ ਆਏ ਇੱਥੋਂ ਤੁਸੀਂ ਲਾ ਦੇ ਤੂੰ ਇਹਨੂੰ ਦੰਦ ਲੱਗ ਜਾਂਦੇ।
ਠੰਡ ਲੱਗਦੀ ਰੂਈ ਨੂੰ, ਬਾਲੀ ਆੜੀ ਆ ਤੇਰੇ ਨਾਲ ਇਹਦੀ ਓਏ। ਹੈ ਤਾਜ
ਆਏ ਦੇਖੋ।
ਹੁਣ ਦੇਖ ਲਓ, ਹੁਣ ਪੈ ਜਾ, ਦੇਖ ਲੈ ਕਿਵੇਂ ਪਿਆ ਸੀ ਪਹਿਲਾਂ ਤੂੰ।
ਕੌਣ ਬਣ ਗਿਆ? ਪਹਿਲੇ ਬਣ ਗਿਆ। ਹਾਂ।
ਪੈ ਜਾ, ਦੇਖ ਲੈ ਕੋਈ ਨਾ। ਫੋਨ ਲਗੋਤਾ ਓਏ।
Okay.
ਨਾ ਨੇੜੇ ਨਾ ਕਰੀ ਮੂੰਹ ਇਹਦੇ। ਉਹ ਤਾਂ ਐਂ ਕਹਿੰਦਾ ਸੀ ਆਟਾ ਪੈ ਨਹੀਂ ਤੜਕੇ। ਬਸ ਵਗ ਜਾਣ ਤੈਨੂੰ। ਨੀਰਾ ਚਾਰਾ ਪਾਉਣ ਤੋਂ ਬਾਅਦ ਇੱਕ ਗੇੜਾ ਗੱਗੂ ਨੌਜਵਾਨ ਦੇ ਘਰ ਦੇਖ ਕੇ ਇਹ ਕਿੰਨਾ ਕਾ ਕੰਮ ਨਿਬੇੜਿਆ। May I come in sir?
Sat Sri ਅਕਾਲ ਜੀ।
Sat Sri ਅਕਾਲ ਜੀ, ਆ ਜਾਈਏ।
ਹਾਂ, ਆ ਜਾਓ, ਪੌੜੀ ਚੱਕ ਲੈ।
ਉਹ ਯਾਰ ਤੁਸੀਂ ਜਦੋਂ ਮੈਂ ਆਉਣਾ ਹੁੰਦਾ ਉਦੋਂ ਪੌੜੀ ਚੱਕਦੇ ਹੁੰਦੇ।
ਲੋੜ ਪੈ ਗਈ ਹੁਣ।
ਆ ਬਸ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਉਤਰੂ ਇੱਧਰ।
ਮਿਸਤਰੀ ਟੰਗ ਰੱਖਿਆ ਤਾਂ ਹਾਂ ਪੌੜੀ ਤੇ।
ਠੀਕ ਹੈ, ਮਿਸਤਰੀ ਨੇ ਤੁਹਾਨੂੰ ਟੰਗ ਰੱਖਿਆ।
ਹਾਂਜੀ, ਸਾਨੂੰ ਰੰਗ ਰੱਖਿਆ ਹੈਗਾ ਮਿਸਤਰੀ ਨੇ।
ਲੋਟਾ ਗੋਰੀ ਮਿਸਤਰੀ ਸੂਤਾ।
ਹਾਂਜੀ ਹਾਂ, ਲੋਟਾ ਲੋਟਾ ਜਮਾ ਕਾਇਮਾ ਮਿਸਤਰੀ ਪੂਰਾ।
ਚੱਲ ਚੰਗੀ ਗੱਲ ਆ, ਕੁਸਕਦਾ ਨਹੀਂ।
ਨਾ ਮਾੜਾ ਜਿਹਾ ਓਵਰ ਸੈੱਟ ਜੇ ਹੋ ਜਾਂਦਾ, ਹੋਰ ਤਾਂ ਕੋਈ ਨਹੀਂ।
ਮਾਰੀ ਮਾੜਾ ਜਿਹਾ ਲਲਕਰਾ ਮਿਸਤਰੀ ਆਓ।
ਮਿਸਤਰੀ ਦਾ ਲੜਕਾ ਮਾਰ ਭਾਈ ਮਾੜਾ ਜਿਹਾ।
ਹਾਂ ਡੂੰਗਾ ਹਨਾ, ਠੀਕ ਹੈ, ਆ ਗਿਆ। ਉਧਰ ਨੌਜਵਾਨਾਂ ਨੇ ਪੌੜੀ ਚੱਕ ਰੱਖੀ ਸੀ, ਦਾਸ ਇਧਰੋਂ ਬੰਬੂ ਕਾਟ ਦੇ ਪਹੁੰਚੇ ਨੇ। ਹਾਂ ਵੀ ਲਗਾੜੇ ਲੋਟਾਂ ਕਿਵੇਂ ਗੱਗੂ, ਕਿਵੇਂ ਕੱਟੀ ਲੰਮੀ ਜਿਹੀ ਪਾ ਰੱਖੀ ਆ?
ਪਤਾ ਨੀ ਯਾਰ ਕੀ ਹੋ ਗਿਆ, ਕੋਈ ਨੀਰਾ ਖਾਂਦੀ ਖਾਂਦੀ ਇੱਕਦਮ ਹੀ।
ਉਹ ਉਹ ਗੋਰੀ ਕਹਿੰਦਾ ਫਰੇਮ ਹੋ ਗਿਆ ਹੋਊਗਾ। ਡਾਕਟਰ ਨੂੰ ਸੱਦਿਆ ਜੀ?
ਨੀਰਾ ਖਾ ਕੇ ਸੱਦਿਆ ਆਉਂਦੀ ਨੀ ਡਾਕਟਰ, ਕੀ ਕਰਾਂਗੇ ਪਿੰਡ ਵਾਲਿਆਂ ਨੂੰ ਫਿਰ ਆਖਣਗੇ ਪੁੱਠਾ ਬੋਲਦੇ ਨੇ।
ਉਹ ਡਾਕਟਰ ਬਹਾਦਰ ਨੂੰ ਕਹਿਣਾ।
ਬਹੁਤ ਸਰਪੰਚਾਂ ਨੂੰ ਬਹਾਦਰ ਨਾਲ ਕਰ ਲਈ ਗੱਲ, ਹੈ ਹੀ ਨਹੀਂ ਪਿੰਡੋਂ ਵੀ।
ਉਹ ਚੱਲ ਕੋਈ ਨਾ ਯਾਰ, ਬਹਾਦਰ ਨੂੰ ਸੱਦਾਂ। ਕੀ ਕਹਿੰਦਾ? ਨਹੀਂ ਹੁਣ ਆਹ ਪੈਰ ਮਾਰੇ ਸੀ ਨੇ,
ਬੋਲਦੇ ਪੈਰ ਜੇ ਮਾਰਦੀ ਏ।
ਖੜੀ ਹੋਈ ਸੀ।
ਕੋਈ ਕਿਸੇ ਦਾ ਨਹੀਂ ਕਿਹੜੇ ਕੀ ਹਿਸਾਬ ਆ।
ਆ ਕੀ ਆ ਕੀ ਪਿਆ ਯਾਰ ਤੂੰ? ਕੋਈ ਨਾ, ਆਹ ਕੀ ਪਿਆ ਹੈਗਾ?
ਨਹੀਂ, ਮੈਂ ਅੱਜ ਤੱਕ ਬੋਲਿਆ ਨਹੀਂ ਸੀ।
ਕੀ ਹੋਇਆ ਮਾਸੀ ਨੂੰ?
ਡਾਕਟਰ ਕਿਸੇ ਦਾ ਮਿੱਤ ਨਹੀਂ ਹੁੰਦਾ।
ਖੜ ਜਾ ਯਾਰ ਬਸਾਰ।
ਹਾਂ,
ਠੀਕ ਆ, ਕੋਈ ਨਾ, ਕੁਛ ਨਹੀਂ ਹੋਇਆਗਾ।
ਨਹੀਂ ਯਾਰ, ਮੈਂ ਤਿੰਨ ਮੈਂ ਤਿੰਨ ਫੋਨ ਲਾ ਲਏ, ਮੈਂ ਦੇਖ ਲਈ ਨਾ ਕਿਸੇ ਨੂੰ ਵੋਟ ਆ ਦੇ ਨੂੰ ਇਹ ਗੱਲ
ਉਹ ਬਸ, ਉਹ ਬਸ ਯਾਰ। ਓਏ ਨਹੀਂ, ਕੋਈ ਨਾ, ਕੋਈ ਨਾ, ਉਹ ਬਸ ਯਾਰ, ਗੁੱਸਾ ਨਾ ਕਰ। ਉਹ ਬਸ
ਤੇਰੇ ਬਹੁਤ ਦੇਖਦੇ, ਮੇਰੀ ਗੱਲ ਸੁਣ, ਹਿੰਗ
ਕਹਿਣਾ ਮੈਂ।
ਠੰਡਾ ਰਹਿ,
ਹਾਂ,
ਲਿਆ ਹੱਟ ਤੋਂ ਜਾ, ਹਿੰਗ ਦੇ ਜਾਂ ਹਿੰਗ ਲਿਆ, ਦਰਦ ਹੀ ਹੁੰਦਾ, ਕੋਈ ਨਾ, ਕੁਝ ਨਹੀਂ ਹੁੰਦਾ।
ਕੋਈ ਨਾ, ਠੀਕ ਆ, ਠੀਕ ਆ। ਉਹ ਵੱਧ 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 ਖਾ ਗਈ ਉਹ, ਦਰਦ ਦਰਦ ਹੋਣ ਲੱਗ ਗਿਆ ਫਰੇਮ ਨਾਲ।
ਹੋਰ ਨੀਰਾ ਖਾ ਗਈ ਹੋਊਗੀ, ਉਹ ਉੱਤੇ ਭਾਰਾ ਸਿੱਟਦਾ ਜਦੋਂ।
ਆ ਮੂਰੇ ਗੁੱਠਾ ਲਾ ਕੇ ਇਹਨੂੰ ਮਾਰ ਕੇ ਸ਼ੇਕ ਕਰ ਦੇ ਇੱਕ ਵਾਰੀ, ਦੱਬ ਕੇ ਹਿਲਾ ਦੇ। ਤੇ ਨੀਰਾ ਵੱਧ ਖਾਦਾ ਕਿੰਨਾ ਕਿੰਨਾ ਕੁ ਪਾਇਆ ਸੀ ਨੀਰਾ ਇਹਨੂੰ?
ਮੇਰਾ ਥੋੜੀ ਖਾਂਦੀ ਆ, ਬਾਹਰ ਨਹੀਂ ਖਾਂਦੀ, ਸਾਫ ਸਿਰ ਦੀ ਖਾਂਦੀ ਆ।
ਤੂੰ ਹੀ ਆ ਗਿਆ ਉਹ ਫਰੇਮ ਆ। ਚੱਲ ਠੀਕ ਹੈ ਵੈਸੇ ਭਾਈ ਕੱਟੀ ਤੇ ਥੋੜਾ ਜਿਹਾ ਸਲਾਹ ਲੈ ਕੇ ਕਿਸੇ ਦੀ ਮਿੱਠਾ ਸੋਟਾ ਪਾਇਆ ਚਮਚਾ ਕ।
ਲੈ ਚੱਟ ਚੱਟ ਕਾਫੀ
ਚੱਲ ਮੂੰਹ ਬੋਲੇ ਦਾ
ਨਾ ਪਤਾ
ਮਾਰ ਕੇ ਫੜ ਕੇ ਰੱਖ। ਜੀਭ ਦੱਬ, ਜੀਭ ਦੱਬ,
ਇਹ ਕਿਹੜਾ ਚੱਕਦਾ ਹੀ ਵਾਲੀ ਮੜੀਆ।
ਜੀਭ ਦੱਬ ਕੇ ਰੱਖੀ, ਬਸ ਫੜ ਕੇ ਰੱਖੀ, ਮਾੜਾ ਜਿਹਾ ਫੜ ਕੇ ਰੱਖੀ, ਕੱਢਣਾ ਦੇ। ਚੈੱਕ ਬਸ ਸਹੀ ਆ, ਉਹ ਤਾਂ ਕੋਈ ਨਾ, ਕੁਛ ਨਹੀਂ ਹੋਇਆ। ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਆ।
ਕੋਸਾ ਪਾਣੀ ਪਿਆਈ ਹੁਣ ਜਦੋਂ ਉਹਨੂੰ ਪਾਣੀ ਪਿਆ ਚੰਗਾ।
ਪਾਣੀ ਤੇ ਇੱਕ ਟਾਈਮ ਹੀ ਪੀਂਦੀ ਹੈ, ਤੜਕੇ ਪੀ ਗਈ ਸੀ।
ਕੋਈ ਨਾ ਕੋਸਾ ਜਿਹਾ ਪਿਆ ਦੀ ਮਾੜਾ ਜਿਹਾ, ਅੱਧੀ ਕੁ ਬਾਲਟੀ ਪੀਤਾ ਦੋ ਜੱਗ ਦਾ ਸਹੀ ਆ, ਕੋਈ ਨਾ ਪੀ ਲੂਗੀ। ਕਾੜਾ ਕੂੜਾ ਪਿਆ ਦੇਖ ਅੱਧਾ ਹੋਰ।
ਇੱਕ ਤੇ ਆ ਕੁਛ ਨਹੀਂ ਹੁੰਦਾ ਤਾਂ ਕੋਈ
ਉਹ ਕਿਵੇਂ ਆ ਗੋਰੀ?
ਠੀਕ ਆ, ਵਧੀਆ।
ਠੀਕ ਹੀ ਚਾਹੀਦਾ ਉਹ ਆ ਯਾਰ। ਗੱਗੂ ਗਰਮ ਹੋਇਆ ਬੈਠਾਗਾ।
ਗੱਗੂ ਗਰਮ ਹੋ ਰਿਹਾ, ਹੋਰ ਟਕਿਆਇਆ ਉਹਨੂੰ ਮਸਾਂ ਰੋਕਿਆ ਜੀ।
ਲੋਟਾ ਮਾਹੌਲ।
ਮੈਂ ਕਿਹਾ ਜੀ ਗਰਮ ਹੋ ਰਹੇ ਨੇ ਗੱਗੂ।
ਬੱਲੇ ਬੱਲੇ ਬੱਲੇ, ਚਮਕਾ ਤੇ ਕਮਰੇ ਤੁਸੀਂ ਤਾਂ।
ਹਾਂਜੀ ਹਾਂਜੀ, ਆਹ ਕਰਤੀ ਕੰਧ ਅੱਜ, ਆਹ ਕਰਤੀ ਕੰਧ ਤੇ ਹੁਣ ਇੱਧਰ ਚੱਲ ਪਏ।
ਸ਼ਾਬਾਸ਼, ਸੋਹਣੀ ਗੱਲ ਆ। ਹੋਰ ਬਾਈ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹਾਂਜੀ,
ਹੋਰ ਸੁਣਾ ਫਿਰ ਹੈ।
ਜਮਾਂ ਵਧੀਆ ਲੋਟ ਆ।
ਤੜਕੇ ਦਾ ਅੱਜ ਤਾਂ ਡਿੱਕੀ ਜਾ ਰਿਹਾ ਮਿਸਤਰੀ ਤੈਨੂੰ।
ਉਹ ਤੜਕੇ ਖੇਤ ਵਗ ਗਏ ਸੀ, ਆ ਦੇਖ ਖੋਰੜੇ ਉਵੇਂ ਹੀ ਲਿਬੜੇ ਹੋਏ ਲਈ ਫਿਰਦੇ ਹੈਗੇ।
ਅੱਛਾ ਅੱਛਾ, ਕੁਛ ਨਹੀਂ ਹੁੰਦਾ, ਕੰਮ ਵਾਲਿਆਂ ਦੇ ਲਿਬੜੀ ਹੁੰਦੇ ਨੇ ਹੈ।
ਹਾਂ ਨਹੀਂ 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 ਵਧੀਆ, ਆਪਾਂ ਤੇ ਜਦੋਂ ਵਿਹਲੇ ਹੋਏ ਨੇ ਉਦੋਂ ਇੱਕ ਮਿੰਟ ਨਹੀਂ ਲਿਬੜਦੇ ਰਹਿਣ ਦਿੰਦੇ।
ਸਹੀ ਗੱਲ ਆ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਪਾਣੀ ਫੜਾਉਂਦੇ ਆ ਜੀ।
ਕੱਟੀ ਨੂੰ ਕੀ ਹੋਇਆ, ਕੰਡਮ ਹੋ ਗਈ?
ਗੱਗੂ ਦੀ ਹੋਰ ਯਾਰ ਉਹ ਕੱਟੀ ਗੰਨ ਹੋ ਗਈ, ਮੈਂ ਕਿਹਾ ਮਸਾਜ ਨਾਲ ਦਰਦ ਹੁੰਦਾ ਵਾ।
ਆ ਫਰੇਮਾ ਆ ਗਿਆ। ਚੱਲ ਦੇਖਦੇ ਆ, ਹੋ ਜੂ ਠੀਕ ਆ। ਉਹ ਡਾਕਟਰਾਂ ਤੇ ਗਰਮ ਹੋਇਆ ਬੈਠਾ, ਕਹਿੰਦਾ ਨਾ ਫੋਨ ਚੱਕਦੇ ਆ ਨਾ ਆਉਂਦੇ ਹੈਗੇ।
ਡਾਕਟਰਾਂ ਦੇ ਗਰਮ ਹੋ ਰਿਹਾ, ਕਹਿੰਦਾ ਆਉਂਦੇ ਨਹੀਂ ਗਏ। ਹੁਣ ਮੈਂ ਕਿਹਾ ਡਾਕਟਰ ਹੁਣ ਇੱਕ ਤਾਂ ਪਿੰਡ 'ਚ ਹੈ ਹੀ ਨਹੀਂ, ਫੋਨ ਵੀ ਨਹੀਂ ਚੱਕਦੇ।
ਨਹੀਂ ਉਹ ਫੋਨ ਵੀ ਨਹੀਂ ਚੱਕਦੇ, ਉਹ ਦੇਖ ਗਰਮ ਹੋਇਆ ਖੜਾ।
ਓ ਯਾਰ ਇੱਥੇ ਤੁਹਾਡੀ ਮੈਂ ਉਹਦੇ ਫੋਨ ਕੀਤਾ ਤਾਂ ਵੀ ਤੁਸੀਂ ਬਾਅਦ ਬਾਅਦ ਚ ਨਹੀਂ ਜਾਂਦੇ, ਫਿਰ ਆਖੂ ਐ ਬੋਲਦਾ ਇਹ।
ਚੱਲ ਕੋਈ ਨਾ।
ਇਹ ਦਰਦ ਹੁੰਦਾ ਹੈ, ਲੱਤਾਂ ਹੀ ਮਾਰਦੇ ਸੀ।
ਕੀ ਹਾਲ ਆ ਡਾਕਟਰ?
ਕਿ ਆਹ ਵੀ ਫਰੇਮਾ ਲੇਟੀ ਜੀ ਖਾ ਲਈ ਤੇ ਉਹਦਾ ਕਰਕੇ ਹੋ ਗਈ ਹੈ।
ਹੋਰ ਛੋਟਾ ਹੀ ਰਹਿ ਗਿਆ, ਉਹ ਪਹਿਲਾਂ ਨੀਰਾ ਖਾਦਾ ਉਹ ਮਾਸੀ ਨੇ ਰੱਜ ਕੇ, ਉੱਤੋਂ ਤੁਸੀਂ ਲੇਟੀ ਖਵਾਤੀ।
ਨਾ ਨਾ ਲੇਟੀ ਤਾਂ ਉਦੋਂ ਪਹਿਲਾਂ ਖਵਾਈ ਸੀ ਤੜਕੇ।
ਲੇਟੀ ਨਾ ਪਾਇਆ ਕਰੋ।
ਠੀਕ ਆ ਮਾਸੀ, ਹੁਣ ਤਾਂ ਊਂ ਹੀ ਮਾੜਾ ਮੋਟਾ ਦਰਦ ਜਿਹਾ ਹੋਇਆ ਹੋਊਗਾ।
ਨਾ ਦਰਦ ਇਹਦੇ ਉਹ ਖਾਧੀ ਪੀਤੀ ਨਾਲ ਹੀ ਹੋਇਆ ਵੀ ਇਹ ਲੇਟੀ ਤੇ
ਹਾਂ ਲੇਟੀ ਲੂਟੀ ਨੂੰ ਨਾ ਧਰਿਆ ਕਰੋ, ਨੀਰਾ ਚਾਰੀ ਬਥੇਰਾ ਖਾ ਲੈਂਦੀ ਉਹ ਵੀ।
ਪੀਜ਼ਾ ਖਾਣ ਲੱਗ ਗਈ, ਉਹ ਤਾਂ ਵੀ ਠੀਕ ਹੈ, ਇਹਦਾ ਵੀ ਹੋਇਆ।
ਹੋਰ ਕੋਈ ਨਾ,
ਠੀਕ ਹੈ, ਉਹ ਪਾਤੀ ਮੈਂ ਖਾ ਲਈ।
ਚੱਲ ਕੋਈ ਨਾ ਮਾਸੀ।
ਇਹ ਗੱਗੂ ਤਾਂ ਕੋਈ ਬਾਹਲਾ।
ਛੇ ਵੱਜ ਕੇ ਪੰਦਰਾਂ ਮਿੰਟਾਂ ਦਾ ਸਮਾਂ ਹੋ ਗਿਆ ਤੇ ਪਸ਼ੂ ਅੰਦਰ ਬੰਨ੍ਹ ਦਿੱਤੇ ਗਏ ਨੇ ਤੇ ਬਾਤਚੀਤ ਦਾ ਸਮਾਂ ਜਾਰੀ ਕਰਦੇ ਹਾਂ। ਬਾਤ ਕੱਲ੍ਹ ਜਿਹੜੀ ਪਾਈ ਸੀ ਬਾਤ, ਸਾਉਣ ਭਾਦੋਂ ਇੱਕ ਰੁੱਤ, ਦੋ ਬੁੜੀਆਂ ਦੀ ਇੱਕ ਗੁੱਤ, ਕਿ ਦੋ ਭੈਣਾਂ ਦੀ ਮੰਮੀ, ਦੋ ਭੈਣਾਂ ਦੀ ਇੱਕ ਗੁੱਤ, ਤੇ ਜਿਹਦਾ ਉੱਤਰ ਸੀਗਾ ਪੀਂਘ। ਕਿਸੇ ਵੀਰ ਦਾ ਉੱਤਰ ਮੈਨੂੰ ਨਜ਼ਰ ਨਹੀਂ ਆਇਆ ਤੇ ਫਿਲਹਾਲ ਕੋਈ ਬਾਤ ਨਹੀਂ, ਚੱਲ ਅਗਲੀ ਬਾਤ ਪਵਾ ਦਿੰਦੇ ਹੈਗੇ। ਮਾਤਾ ਲੱਗੇ ਹੋਏ ਰੋਟੀਆਂ ਤੇ ਪ੍ਰਸ਼ਾਦਾ ਪਾਣੀ ਨੂੰ ਆਵਾਜ਼ਾਂ ਮਾਰੀ ਜਾਂਦੇ ਸੀ ਆਪਾਂ ਤੇ
ਬਾਤ।
ਤਿਆਰ ਆ ਮਈ ਬਹੁਤ ਬਾਤ।
हाँ, बात ਪਾਉਂਦੀ ਹੈਗੀ। पेट में उंगली, सिर पर पत्थर, जल्दी बचाओ इसका उत्तर।
पेट में उंगली, सिर पर पत्थर, जल्दी बताओ इसका उत्तर।
ਪੱਥਰ ਬਤਾਓ ਇਸਕਾ ਉੱਤਰ। ਤੇ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ।
ਠੀਕ ਠੀਕ ਹੈ ਮੇਰੇ।
ਰੋਟੀਆਂ ਪ੍ਰਸ਼ਾਦੇ ਪੱਕੇ ਪਏ ਨੇ, ਖਾ ਲਓ ਬੇਟਾ, ਆਜੋ।
ਠੀਕ ਹੈ, ਗਾਜਰਾਂ ਦੀ ਸਬਜ਼ੀ।
ਗਾਜਰਾਂ ਦੀ ਸਬਜ਼ੀ ਹੈਗੀ ਵਧੀਆ।
ਠੀਕ ਹੈ ਜੀ, ਤੇ ਬਸ ਇਸੇ ਦੇ ਨਾਲ ਆਪਣੇ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤਾਂ ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਜ਼ਰੂਰ ਕਰ ਲਿਓ ਤੇ ਨਾਲ ਹੀ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਆਪਣੇ ਨਾਂ ਦਾ ਤੇ ਕਿੱਥੋਂ ਤੁਸੀਂ ਵੀਡੀਓ ਵੇਖ ਰਹੇ ਹੋ, ਤੇ ਹੋ ਸਕਦਾ ਦੋਸਤਾਂ ਮਿੱਤਰਾਂ ਦੇ ਰਿਸ਼ਤੇਦਾਰਾਂ ਨਾਲ ਅੱਗੇ ਵੀਡੀਓ ਸਾਂਝੀ ਜ਼ਰੂਰ ਕਰ ਲਿਓ ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਆਪਾਂ ਹਾਜ਼ਰ ਹੁੰਦੇ ਰਵਾਂਗੇ ਸਾਫ ਸੁਥਰੀ ਬੋਲੀ 'ਚ। ਤਾਂ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ।